ਅੱਜ ਪ੍ਰਤਾਪ ਸਿੰਘ ਵਾਲੇ ਦੇ ਵਿੱਚ ਬਸੰਤ ਨਗਰ ਦੇ ਵਿੱਚ ਅਸੀਂ ਪਹੁੰਚੇ ਹਾਂ। ਸਾਡੇ ਸੁਮਿਤ ਜੀ ਨੇ ਪਰਮਾ ਭਗਵਾਨ ਵਾਲਮੀਕੀ ਜੀ ਦੇ ਅੱਜ ਸਤਸੰਗ ਕਰਵਾਇਆ, ਕਿਉਂਕਿ ਨਵੇਂ ਸਾਲ ਦੀਆਂ ਸਾਰਿਆਂ ਨੂੰ, ਬਸੰਤ ਨਗਰ ਨੂੰ, ਸਾਰੇ ਸੰਸਾਰ 'ਚ ਜਿੰਨੇ ਵਸਦੇ ਆ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਇਸੇ ਕਰਕੇ ਇਹਨਾਂ ਨੇ ਅੱਜ ਸਤਸੰਗ ਕਰਾਇਆ ਬਈ ਭਗਵਾਨ ਵਾਲਮੀਕੀ ਜੀ ਹਰੇਕ ਨੂੰ ਬਲ ਬਖਸ਼ਣ, ਕਿਉਂਕਿ ਸਾਡਾ ਜਿਹੜਾ ਭਾਈਚਾਰਾ ਉਹ ਬਹੁਤ ਜਨਮਾਂ ਤੋਂ ਲਤਾੜਿਆ ਹੋਇਆ। ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਬਈ ਹਰੇਕ ਇਨਸਾਨ ਜੋ ਇੱਥੇ ਦੁਨੀਆ ਤੇ ਆਇਆ ਉਹ ਤਰੱਕੀਆਂ ਕਰੇ, ਕਿਉਂਕਿ ਸਾਡੇ ਜਿਹੜੇ ਲੋਕ ਨੇ ਬੜੀਆਂ ਇਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ। ਡਾਕਟਰ ਭੀਮ ਰਾਓ AMBEDKAR ਜੀ ਨੇ ਸਾਨੂੰ ਜਿਹੜਾ ਸੰਵਿਧਾਨ ਦੇ ਵਿੱਚ ਸਾਨੂੰ ਵੋਟ ਪਾਉਣ ਦਾ ਹੱਕ ਲੈ ਕੇ ਦਿੱਤਾ, ਉਹਦੇ ਕਰਕੇ ਅੱਜ ਅਸੀਂ ਬੜੇ ਬੜੇ ਸਤਸੰਗ ਕਰ ਰਹੇ ਹਾਂ, ਬੜੇ ਬੜੇ ਪ੍ਰੋਗਰਾਮ ਕਰ ਰਹੇ ਹਾਂ। ਇਹ ਸਭ ਉਹਨਾਂ ਦੀ ਮਿਹਰਬਾਨੀ ਆ। ਮੈਂ ਇਹਨਾਂ ਨੇ ਅੱਜ ਪ੍ਰੋਗਰਾਮ ਇੰਨਾ ਵਧੀਆ ਕਰਾਇਆ, ਮੇਰਾ ਬੜਾ ਦਿਲ ਖੁਸ਼ ਹੋਇਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਕ ਸੁਮਿਤ ਜੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਜਾਂ ਜਨਾਨੀਆਂ ਨੂੰ ਸ਼ਾਲ ਵੰਡੇ ਗਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਜੀ, ਮੈਂ ਇਹ ਪ੍ਰੋਗਰਾਮ ਇੱਦਾਂ ਕਰਨੇ ਚਾਹੀਦੇ ਨੇ। ਸੁਮਿਤ ਜੀ ਤੋਂ ਇਹ ਜਿਹਾ ਸਿੱਖਿਆ ਲੈ ਕੇ ਆਪਾਂ ਨੂੰ ਹੋਰ ਮਤਲਬ ਜਿੰਨੇ ਵੀ ਗਰੀਬ ਲੋਕ ਨੇ ਦੋ ਹਜ਼ਾਰ ਸੌ ਲੈ ਕੇ ਆਏ ਨੇ ਅਤੇ ਜਿੰਨੇ ਆਏ ਸੀ ਦੋ ਚਾਰ ਸੌ ਸਾਡੀਆਂ ਭੈਣਾਂ ਮਾਤਾਵਾਂ ਆਈਆਂ ਨੇ, ਉਹਨਾਂ ਨੂੰ ਦਿੱਤੇ ਨੇ। ਬਹੁਤ ਵਧੀਆ ਇਹਨਾਂ ਦਾ ਉਪਰਾਲਾ, ਇਹ ਕਰਨਾ ਚਾਹੀਦਾ ਬਹੁਤ।
ਤੇ ਇੱਕ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਕਿ ਮਹੀਨੇ ਬਾਅਦ ਜਾਂ ਡੇਢ ਮਹੀਨੇ ਬਾਅਦ ਇੱਕ ਸੰਮੇਲਨ ਵੱਡਾ ਕੀਤਾ ਜਾਏਗਾ, ਉਹਦੇ ਬਾਰੇ ਕੀ ਕਹੋਗੇ?
ਹਾਂ ਬਿਲਕੁਲ ਬਿਲ ਬਿਲਕੁਲ ਠੀਕ ਆ। ਸੁਮਿਤ ਜੀ ਦੀ ਲਾਉਣੀ ਆ ਜ਼ਿੰਮੇਵਾਰੀ ਵੀ ਆਪਾਂ ਸਾਰਾ ਜਿੰਨਾ ਭਾਈਚਾਰਾ ਇਕੱਠਾ ਹੋ ਕੇ ਬੈਠੀਏ ਇੱਥੇ ਜਿਹੜੇ ਤੁਹਾਡੇ ਮਹੱਲੇ 'ਚ ਕੰਮ ਹੋਣ ਵਾਲੇ, ਕੋਈ ਗਲੀਆਂ ਰਹਿੰਦੀਆਂ ਨੇ, ਨਾਲੀਆਂ ਰਹਿੰਦੀਆਂ ਜਾਂ ਕੋਈ ਹੋਰ ਤੁਹਾਡੇ ਕੋਈ ਕੰਮ ਹੋਣ ਵਾਲਾ, ਮੈਨੂੰ ਡਿਟੇਲ ਬਣਾ ਕੇ ਦਿਓ। ਆਪਾਂ ਸਾਰੇ ਪੈਸੇ, ਆਮ ਆਦਮੀ ਪਾਰਟੀ ਕੋਲੇ ਪੈਸਿਆਂ ਦੀ ਕੋਈ ਕਮੀ ਨਹੀਂ, ਕਿਉਂਕਿ ਇਹਨਾਂ ਦੀ ਨੀਤ ਸਾਫ਼ ਆ, ਜੋ ਇਹ ਕਹਿਣਗੇ ਅਸੀਂ ਸਾਰੇ ਤੁਹਾਡੇ ਕੰਮ।
ਇੱਕ ਸੁਮਿਤ ਜੀ ਵੱਲ ਦੱਸਿਆ ਗਿਆ ਇੱਥੇ ਸਾਂਝ ਕੇਂਦਰ ਖੋਲ੍ਹਿਆ ਜਾ ਰਿਹਾ ਬੜੀ ਜਲਦੀ, ਉਹ ਕਿੰਨਾ ਕੁ ਟਾਈਮ ਜਲਦੀ ਖੋਲ੍ਹਿਆ ਜਾਏਗਾ?
ਹਾਂ, ਇਹ ਕਹਿੰਦੇ ਨੇ ਸਾਂਝ ਕੇਂਦਰ ਜਦੋਂ ਵੀ ਆਪਾਂ ਉਦਘਾਟਨ ਕਰਨ ਲਈ ਜਾਵਾਂਗੇ, ਤੁਹਾਡੇ ਸਪੁਰਦ ਕਰਕੇ ਜਾਵਾਂਗੇ। ਸਾਰੇ ਕੰਮ ਲੋਕਾਂ ਦੇ ਇੱਥੇ ਘਰੇ ਬੈਠੇ ਬਿਠਾਇਆਂ ਦੇ। ਆਮ ਆਦਮੀ ਪਾਰਟੀ ਨੇ ਦਸ ਛਿਹੱਤਰ ਨੰਬਰ ਨੋਟ ਕਰਾਇਆ ਇੱਕ, ਉਹ ਘਰੇ ਬੈਠੇ ਫੋਨ ਕਰੋ, ਤੁਹਾਡੇ ਤਰਤਾਲੀ ਤਰ੍ਹਾਂ ਦੀਆਂ ਜਿਹੜੇ ਕੰਮ ਨੇ ਤੁਹਾਡੇ ਘਰੇ ਬੈਠੇ ਹੀ ਹੋਇਆ ਕਰਨੇ ਨੇ।
ਅੱਜ ਸੁਮਿਤ ਜੀ, ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਸਤਸੰਗ ਦੇ ਬਾਰੇ ਦੱਸ ਦਿਓ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ। ਜੋ ਅੱਜ ਪ੍ਰੋਗਰਾਮ ਰੱਖਿਆ ਗਿਆ ਹੈ, ਐਮ ਐਲ ਏ ਸੰਗੋਵਾਲ ਜੀ ਦੀ ਅਗਵਾਈ ਹੇਠ ਰੱਖਿਆ ਗਿਆ ਹੈ। ਤੋ ਅੱਜ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼- ਆਸ਼ੀਰਵਾਦ ਪ੍ਰਾਪਤ ਕੀਤਾ ਸਾਰੀ ਆਈ ਸੰਗਤਾਂ ਨੇ। ਪਿੰਡ ਬਸੰਤ ਨਗਰ ਦੇ ਜਿੰਨੀ ਵੀ ਮੇਰੀ ਭੈਣਾਂ, ਮਾਤਾਵਾਂ, ਮੇਰੇ ਬਜ਼ੁਰਗ ਤੇ ਐਮ ਐਲ ਏ ਸੰਗੋਵਾਲ ਜੀ ਦੀ ਅਗਵਾਈ ਹੇਠ ਮੇਰੀ ਮਾਤਾਵਾਂ, ਮੇਰੀ ਭੈਣਾਂ ਨੂੰ ਗਰਮ ਸ਼ੋਲ ਵੰਡੇ ਗਏ ਆ।
ਸੁਮਿਤ ਜੀ, ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਤੁਹਾਡੇ ਵੱਲੋਂ ਇੰਨੇ ਵਧੀਆ ਉਪਰਾਲੇ ਕੀਤੇ ਜਾ ਰਹੇ ਆ, ਕਿਵੇਂ ਸੋਚਦੇ ਦੇਖਦੇ ਹੋ?
ਦੇਖੋ ਜੀ, ਅੱਜ ਦੇ ਟਾਈਮ ਨੂੰ ਦੇਖ ਕੇ ਨਸ਼ਾ ਬਹੁਤ ਜ਼ਿਆਦਾ ਵੱਧ ਰਿਹਾ ਹੈ। ਸਾਡੇ ਤੋਂ ਜਿੰਨਾ ਕੋ ਜਿੰਨੀ ਕੋਸ਼ਿਸ਼ ਹੋ ਰਹੀ ਹੈ, ਅਸੀਂ ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਦੇ ਰਹੇ ਹਾਂ ਵੀ ਨਸ਼ਾ ਇੱਕ ਬੁਰੀ ਆਦਤ ਆ, ਇਸ ਨੂੰ ਛੱਡੋ ਤੇ ਆਪਾਂ ਕਿਸੇ ਆਪਣੀ ਜਿਹੜੀ ਸੋਚ ਆ, ਆਪਣੀ ਜਿਹੜੀ ਸਿਹਤ ਆ, ਇਹ ਚੰਗੇ ਕੰਮ ਵੱਲ ਲਾਈਏ।
ਇੱਕ ਜਿਹੜਾ ਆਪਣਾ ਸੁਮਿਤ ਜੀ, ਪਾਰਟੀ ਜਿਹੜੀ ਇਹ ਕਿਹੜੀ ਜਗ੍ਹਾ ਤੋਂ ਆਈ ਹੈ ਜੀ?
ਦੇਖੋ ਜੀ, ਅੱਜ ਜੋ ਪ੍ਰੋਗਰਾਮ ਹੋਇਆ ਗਿਆ ਉਹ ਐਮ ਐਲ ਏ ਸੰਗੋਵਾਲ ਜੀ ਦੀ ਅਗਵਾਈ ਹੇਠ ਹੋਇਆ ਹੈ ਤੇ ਐਮ ਐਲ ਏ ਜੀ ਇੱਥੇ ਆ ਕੇ ਇਹ ਚੀਜ਼ ਨੂੰ ਇੱਥੇ ਦੀ ਮਾਤਾ ਮੇਰੀ ਭੈਣਾਂ ਨੂੰ ਇਹ ਵਿਸ਼ਵਾਸ ਦਵਾ ਕੇ ਗਏ ਆ, ਜਿਹੜੇ ਰਹਿੰਦੇ ਕੰਮ ਆ ਇੱਥੇ ਉਹ ਬਹੁਤ ਜਲਦ ਪੂਰੇ ਕਰਾਏ ਜਾਣਗੇ।
ਭਾਈ, ਸਤਸੰਗ ਦੀ ਜਿਹੜੀ ਪਾਰਟੀ ਆਈ ਆ, ਉਹ ਕਿਹੜੀ ਜਗ੍ਹਾ ਤੋਂ ਆਈ ਆ?
ਦੇਖੋ ਜੀ, ਜਿਹੜੀ ਅੱਜ ਪਾਰਟੀ ਆਈ ਆ ਉਹ ਗੋਪਾਲ ਨਗਰ ਤੋਂ ਆਈ ਆ, ਜਿਨ੍ਹਾਂ ਨੇ ਹੈਪੀ ਰਾਹਤ ਜੀ ਆ, ਜਿਨ੍ਹਾਂ ਨੇ ਪ੍ਰਭੂ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜੋ ਗੁਣਗਾਨ ਕਰ ਰਹੇ ਆ। ਇੱਕ ਸਾਡੀ ਛੋਟੀ ਭੈਣ ਆ ਆਪਣਾ ਰਾਖੀ ਸਲੀਮ ਜੀ, ਉਹਨਾਂ ਨੇ ਗੁਣਗਾਨ ਕੀਤਾ।
ਜਿਹੜੇ ਹਾਂਜੀ ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਸਨੀ ਤਰੀਕੇ ਹੈ ਜੀ।
ਹਾਂ, ਜਿਹੜਾ ਸਰ ਅੱਜ ਪ੍ਰੋਗਰਾਮ 'ਚ ਪਹੁੰਚੇ, ਉਹਦੇ ਬਾਰੇ ਦੱਸ ਦਿਓ ਜੀ।
ਅੱਜ ਜੀ ਅਸੀਂ ਪ੍ਰਤਾਪਪੁਰੇ ਪਹੁੰਚੇ ਹਾਂ। ਅੱਜ ਨਵੇਂ ਸਾਲ ਦੇ ਉਪਲਕਸ਼ ਵਿੱਚ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਸਤਸੰਗ ਕਰਵਾਇਆ ਗਿਆ ਆਪਣੇ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਵੱਲੋਂ, ਜੋ ਕਿ ਬਹੁਤ ਹੀ ਅੱਛਾ ਉਪਰਾਲਾ ਕੀਤਾ ਗਿਆ ਵਾ। ਸਾਰਾ ਪਿੰਡ ਇੱਥੇ ਸਮੁੱਚੇ ਤੌਰ ਤੇ ਪਹੁੰਚਿਆ ਵਾ। ਅਸੀਂ ਦਿਲ ਦੀ ਗਹਿਰਾਈਆਂ ਚੋਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਆਸ਼ੀਰਵਾਦ ਲਿਆ ਕੇ, ਤੇ ਨਾਲ ਹੀ ਮੈਂ ਆਪਣੇ ਛੋਟੇ ਵੀਰ ਸੁਮਿਤ ਮਚਲ ਜੀ ਨੂੰ ਮੁਬਾਰਕਾਂ ਦੇਣੀ ਚਾਹੁੰਦਾ, ਜਿਹੜਾ ਇਹ ਇੱਥੇ ਦਾ ਆਉਣ ਵਾਲਾ ਸਰਪੰਚ ਵਾ, ਤੇ ਅਸੀਂ ਇਹ ਭਰਾ ਦੇ ਨਾਲ ਦਿਨ ਰਾਤ ਖੜੇ ਆ ਤੇ ਭਰਾ ਨੂੰ ਸਰਪੰਚ ਬਣਾ ਕੇ ਜਾਵਾਂਗੇ।
ਸਰ, ਕਿਵੇਂ ਦੇਖ ਕਿਵੇਂ ਦੇਖਦੇ ਹੋ ਜਿਵੇਂ ਸੁਮਿਤ ਜੀ ਵੱਲੋਂ ਇੱਥੇ ਸ਼ੋਲ ਵੀ ਵੰਡੇ ਗਏ ਨੇ?
ਇਹ ਸੁਮਿਤ ਜੀ ਵੱਲੋਂ ਕੋਈ ਪਹਿਲਾ ਉਪਰਾਲਾ ਨਹੀਂ ਹੈਗਾ ਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸੁਮਿਤ ਮੇਰਾ ਵੀਰ, ਮੇਰਾ ਪਰਿਵਾਰਕ ਰਿਸ਼ਤਾ ਵੀ ਆ ਤੇ ਸੁਮਿਤ ਮੇਰਾ ਵੀਰ ਇਹ ਮੁਹੱਲੇ 'ਚ ਨਹੀਂ, ਬਾਹਰ ਵੀ ਬਈ ਬਹੁਤ ਲੋਕਾਂ ਦੀ ਹੈਲਪ ਕਰਦਾ ਵਾ, ਜੋ ਕਿ ਕਿਸੇ ਗਰੀਬ ਦੇ ਨਾਲ ਕੋਈ ਕੋਈ ਵੀ ਕੇਸ ਹੋਵੇ, ਗਰੀਬ ਗਰੀਬ ਦੇ ਪ੍ਰਤੀ ਇਹਦੇ ਨਾਲ ਖੜ੍ਹਾ ਹੁੰਦਾ, ਚਾਹੇ ਰਾਤ ਦੇ ਇੱਕ ਵਜੇ ਚਾਹੇ ਦੋ ਵਜੇ। ਇਹ ਸਾਡੀ ਅਜਮਾਈ ਹੋਈ ਗੱਲਾਂ ਨੇ। ਚਾਹੇ ਸੁਮਿਤ ਨੂੰ ਜਦੋਂ ਮਰਜ਼ੀ ਬੁਲਾ ਲਓ, ਇਹ ਨਹੀਂ ਹੈਗਾ ਵੀ ਫੋਨ ਬੰਦ ਕਰਕੇ ਰੱਖਦਾ ਰਾਤ ਨੂੰ, ਇਹ ਚੌਵੀ ਘੰਟੇ ਆਨਲਾਈਨ ਰਹਿੰਦਾ, ਜਦੋਂ ਮਰਜ਼ੀ ਨੂੰ ਬੁਲਾਓ, ਕਿਤੇ ਵੀ ਲੋੜ ਹੈ ਜੀ ਭਰਾ ਨਾਲ ਖੜ੍ਹਾ, ਅਸੀਂ ਵੀ ਨਾਲ ਆ ਜੀ।
ਤੇ ਐਂਡ ਦੇ ਐਂਡ ਤੇ ਕੀ ਮੈਸੇਜ ਦੇਣਾ ਚਾਹੋਗੇ ਉਹਨੂੰ?
ਮੈਸੇਜ ਤਾਂ ਮੈਂ ਇਹੀ ਦੇਣਾ ਚਾਹੁੰਦਾ, ਮੇਰਾ ਭਰਾ ਸਰਜਲ ਆਹ ਨਵੇਂ ਸਾਲ ਆਉਣ ਵਾਲੀਆਂ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਸਰਪੰਚੀ ਦੀਆਂ, ਉਹਦੇ ਵਿੱਚ ਸਾਡਾ ਭਰਾ ਸਰਪੰਚ ਬਣੇ। ਸਾਡੀ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸ ਆ, ਪ੍ਰਮਾਤਮਾ ਇਹ ਭਰਾ ਨੂੰ ਹਮੇਸ਼ਾ ਚੜ੍ਹਦੀ ਕਲਾ ਰੱਖੇ, ਅਸੀਂ ਹਮੇਸ਼ਾ ਭਰਾ ਦੇ ਨਾਲ ਹਾਂ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ।
ਮਹਾਰਾਜ ਕੀ ਜੈ।